ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦੀ ਕਿਰਪਾ ਨਾਲ ਇਸ ਦਰਸ਼ਨ ਹੋਏ ਨੇ। ਤੁਸੀਂ ਇਸ ਸਥਾਨ ਦੇ ਉੱਤੇ ਸੇਵਾ ਕਰਦੇ ਹੋ ਤੇ ਇਸ ਬਾਰੇ ਥੋੜਾ ਜਿਹਾ ਗੁਰ ਇਤਿਹਾਸ ਬਾਰੇ ਚਾਨਣਾ ਪਾਓ ਬਾਬਾ ਜੀ।
ਹਾਂਜੀ, ਇਹ ਸਥਾਨ ਗੁਰਦੁਆਰਾ ਵਿਸ਼ਰਾਮ ਸਰ ਪਾਤਸ਼ਾਹੀ ਛੇਵੀਂ ਪਿੰਡ ਦੇਹਣੀ ਹੈ।
ਹਾਂਜੀ।
ਜੋ ਕਿ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਨਿਹੰਗ ਸਿੰਘਾਂ ਛਾਉਣੀ ਹੈ। ਸੋ ਇਹਦੀ ਦਾਸ ਨੂੰ 2019 ਤੋਂ
ਜੀ।
ਬੁੱਢਾ ਦਲ ਨੇ ਸੇਵਾ ਲਾਈ ਹੋਈ ਹੈ।
ਜੀ।
ਸੋ ਇੱਥੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜਦੋਂ ਕੀਰਤਪੁਰ ਸਾਹਿਬ ਰਹਿੰਦੇ ਸਨ, ਉਦੋਂ ਇਸ ਪਾਸੇ ਸ਼ਿਕਾਰ ਖੇਡਣ ਆਇਆ ਕਰਦੇ ਸੀ।
ਜੀ।
ਸੋ ਜਦੋਂ ਸ਼ਿਕਾਰ ਖੇਡ ਕੇ ਵਾਪਸ ਆਉਣਾ ਤਾਂ ਸਤਿਗੁਰੂ ਇੱਥੇ ਬਹਿੰਦੇ ਸੀਗੇ, ਇਸੇ ਕਰਕੇ ਇਹਦਾ ਨਾਮ ਵਿਸ਼ਰਾਮ ਸਰ ਰੱਖਿਆ ਗਿਆ ਹੈ।
ਠੀਕ।
ਸੋ ਇਸ ਇਲਾਕੇ ਵਿੱਚ ਪਾਣੀ ਦੀ ਬਹੁਤ ਕਿੱਲਤ ਸੀ। ਲੋਕੀ ਛੱਪੜਾਂ ਛੁੱਪੜਾਂ ਦਾ ਪਾਣੀ ਪੀਆ ਕਰਦੇ ਸਨ।
ਜੀ।
ਇੱਕ ਦਿਨ ਸੰਗਤਾਂ ਨੇ ਮਹਾਰਾਜ ਨੂੰ ਆ ਕੇ ਪੁੱਛਿਆ ਕਿ ਸਤਿਗੁਰੂ ਜੀ, ਸਾਨੂੰ ਕੋਈ ਸੇਵਾ ਦੱਸੋ। ਤੇ ਸਤਿਗੁਰਾਂ ਨੇ ਜਲ ਛਕਣ ਬਾਰੇ ਸੰਗਤਾਂ ਨੂੰ ਕਿਹਾ। ਸੋ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਗਿਆ ਤੇ ਸਤਿਗੁਰੂ ਕਹਿੰਦੇ ਵੀ ਕਿਆ ਗੱਲ ਭਾਈ? ਕਹਿੰਦੇ ਮਹਾਰਾਜ ਜੀ, ਜੋ ਇੱਥੇ ਦਾ ਜਲ ਹੈ ਉਹ ਛਕਣ ਯੋਗ ਨਹੀਂ ਹੈ, ਉਹਦੇ ਵਿੱਚ ਕਿਰਮ ਹੁੰਦੇ ਆ। ਉਹ ਕਿਰਮ ਅਸੀਂ ਪਾਣੀ ਪੁਣ ਕੇ ਪੀਂਦੇ ਹਾਂ, ਫਿਰ ਵੀ ਕੋਈ ਨਾ ਕੋਈ ਅੰਦਰ ਲੰਘ ਜਾਂਦਾ। ਤੇ ਜਦੋਂ ਉਹ ਅੰਦਰ ਸਾਡੇ ਲੰਘ ਜਾਂਦਾ ਹੈ ਤਾਂ ਉਹ ਫੁੱਟ ਕੇ ਨਿਕਲਦਾ, ਜਿੱਦਾਂ ਕੋਹੜ ਫੁੱਟ ਕੇ ਉਹਦੇ ਨਾਲ ਹੋਰ ਵੀ ਜੀਅ ਪੈਦਾ ਹੋ ਜਾਂਦੇ ਆ, ਉਹ ਤਾਗੇ ਤਾਗੇ ਫਿਰ ਬਣ ਕੇ ਨਿਕਲਦਾ ਹੈ। ਸੋ ਸਤਿਗੁਰੂ ਨੇ ਸੰਗਤ ਦੇ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਇੱਥੋਂ ਥੋੜੀ ਜਿਹੀ ਦੂਰ ਹੀ ਖੱਡ ਹੈ, ਖੱਡ ਦੇ ਵਿੱਚ ਜਾ ਕੇ ਮਹਾਰਾਜ ਨੇ ਉੱਥੇ ਬਰਛਾ ਮਾਰਿਆ, ਉਹਦੇ ਵਿੱਚ ਪਾਣੀ ਦਾ ਜੋ ਸੋਮਾ ਫੁੱਟਿਆ, ਜੋ ਕਿ ਤਿੰਨ ਨਗਰ, ਇਹ ਜੋ ਨਗਰ ਹੈ ਦੇਹਣੀ ਪਿੰਡ, ਨਾਲ ਦਾ ਮੌੜਾ, ਜੋ ਪਿਛਲੇ ਇੱਕ ਪਿੰਡ ਹੈ ਮੱਸੀਵਾਲ, ਤਿੰਨ ਪਿੰਡ ਇੱਥੋਂ ਹੀ ਪਾਣੀ ਜਲ ਛਕਦੇ ਔਰ ਡੰਗਰ ਪਸ਼ੂਆਂ ਨੂੰ ਔਰ ਨਹਾਉਣ ਵਾਸਤੇ, ਕੱਪੜੇ ਧੋਣ ਵਾਸਤੇ, ਘਰ ਦੀਆਂ ਮਕਾਨ ਉਸਾਰਨ ਵਾਸਤੇ ਅੱਜ ਤੱਕ ਇੱਥੋਂ ਹੀ ਵਰਤਦੇ ਸਨ। ਥੋੜਾ ਜਿਹਾ ਸਮਾਂ ਹੋਇਆ ਕਿ ਇੱਥੇ ਟਿਊਬਵੈੱਲ ਬੋਰ ਲੱਗ ਗਿਆ ਤੇ ਉਹਦਾ ਪਾਣੀ ਹੁਣ ਟੂਟੀਆਂ ਰਾਹੀਂ ਆਉਂਦਾ, ਨਹੀਂ ਤਾਂ ਮਹਾਰਾਜ ਦੇ ਟਾਈਮ ਤੋਂ ਹੁਣ ਤੱਕ ਸੰਗਤਾਂ ਉਸ ਹੀ ਸੋਮੇ ਦਾ ਪਾਣੀ ਛਕਦੀਆਂ ਸਨ।
ਬਾਬਾ ਜੀ, ਇੱਥੇ ਕੋਈ ਇਹਦਾ ਜਿਹੜਾ ਕਾਰੋਬਾਰ ਚਲਾਉਣ ਵਾਸਤੇ ਮਾਇਆ ਦਾ ਕੀ ਸਾਧਨ ਹੈ ਬਾਬਾ ਜੀ ਇੱਥੇ?
ਮਾਇਆ ਤਾਂ ਸਾਧ ਸੰਗਤ ਦੀ ਹੈ ਜੀ, ਤੇ ਬਾਕੀ 96 ਕਰੋੜੀ ਸਿੰਘ ਸਾਹਿਬ ਬਾਬਾ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਉਹਨਾਂ ਵੱਲੋਂ ਵੀ ਦਾਸ ਨੂੰ ਸੇਵਾ ਦਿੱਤੀ ਜਾਂਦੀ ਹੈ।
ਹਾਂਜੀ। ਹਾਂਜੀ, ਜਿਵੇਂ ਤੁਸੀਂ ਆਹ ਬਣਾਏ ਨੇ ਜਾਂ ਦੇਖੋ ਜੀ, ਇਹ ਪਿੱਲਰ ਭਰੇ ਹੋਏ ਨੇ। ਬਾਬਾ ਜੀ ਇੱਥੇ ਜੰਗਲ ਦੇ ਵਿੱਚ ਮੰਗਲ ਲਾ ਕੇ ਬੈਠੇ ਹੋਏ ਨੇ, ਜੋ ਬਹੁਤ ਵੱਡਾ ਸਿਦਕ ਹੈ। ਆਹ ਸਾਰੇ ਹੀ ਚਾਰ ਚੁਫੇਰੇ ਜੰਗਲ ਹੈ, ਇੱਥੇ ਦਿਸਣ ਨੂੰ ਕੋਈ ਵੀ ਕੋਈ ਚੀਜ਼ ਨਹੀਂ ਨੇੜੇ ਹੈ। ਇੱਥੇ ਬਾਬਾ ਜੀ ਨੇ ਡੇਰੇ ਲਾਏ ਹੋਏ ਨੇ ਤੇ ਬਹੁਤ ਚੰਗੀ ਜੰਗੀ ਪੱਧਰ ਦੇ ਉੱਤੇ ਬਾਬਾ ਜੀ ਸੇਵਾ ਚਲਾ ਰਹੇ ਨੇ ਤੇ ਸੰਗਤ ਦੇ ਨਾਲ ਬੜਾ ਪਿਆਰ ਹੈ। ਸੰਗਤ ਸਵੇਰੇ ਸ਼ਾਮ ਇੱਥੇ ਆਉਂਦੀ ਹੈ ਤੇ ਬਾਬਾ ਜੀ ਬੱਚਿਆਂ ਨੂੰ ਸੰਥਿਆ ਵੀ ਦਿੰਦੇ ਨੇ ਤੇ ਇਹ ਬਾਬਾ ਜੀ ਨਿਤਨੇਮ ਕਰਦੇ ਨੇ ਸਵੇਰੇ। ਬੜੇ ਜੰਗੀ ਪੱਧਰ ਦੇ ਉੱਤੇ ਇਹਨਾਂ ਦਾ ਬੜਾ ਜਿਹੜਾ ਮਨ ਕਰਕੇ ਗੁਰਬਾਣੀ ਸੁਣਨੀ, ਗੁਰਬਾਣੀ ਸੁਣਾਉਣੀ। ਬਾਬਾ ਜਿਹੜੇ ਸਾਡੇ ਗੁਰਬਚਨ ਸਿੰਘ ਜੀ ਨੇ, ਚੱਕਰਵਰਤੀ ਨੇ, ਫੌਜਾਂ ਨੇ, ਇਹ ਵੀ ਸਾਡੇ ਨਾਲ ਦਰਸ਼ਨ ਮੇਲੇ ਕਰਨ ਵਾਸਤੇ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਆਏ ਹੋਏ ਹਾਂ। ਤੇ ਅੱਜ ਅਸੀਂ ਇਹ ਬਾਬਾ ਜੀ ਨਾਲ ਮੁਲਾਕਾਤ ਕੀਤੀ ਹੈ। ਤੇ ਜਿੱਥੇ ਤੁਸੀਂ ਆਪ ਜੀ ਦੇਖ ਰਹੇ ਹੋ ਵੀ ਐਡੇ ਜੰਗਲ ਦੇ ਵਿੱਚ ਇਸ ਥਾਂ ਦੇ ਉੱਤੇ ਜਿਹੜੇ ਕਾਰ ਸੇਵਾ ਚਲਾਉਣੀ ਬਹੁਤ ਔਖੀ ਹੈ। ਜਿਹੜਾ ਥੱਲੇ ਦੇਖਦੇ ਹਾਂ ਨਾ, ਟਰੈਕਟਰ ਟਰੈਲੀ ਜਾਂ ਕੋਈ ਟਰੱਕ ਵੀ ਇੱਥੇ ਨਹੀਂ ਚੜ੍ਹ ਸਕਦਾ। ਪੱਥਰਾਂ ਦੀ ਸਾਰੀ ਇੱਥੇ ਬਣੀ ਹੋਈ ਖੇਡ ਹੈ ਸਾਰੀ, ਜਿਹੜੀਆਂ ਪੱਥਰਾਂ ਦੀਆਂ ਸੜਕਾਂ ਬਣੀਆਂ ਹਨ। ਤੇ ਇਸ ਕਰਕੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਬਾਬਾ ਜੀ ਦਾ ਸਤਿਕਾਰ ਹੈ, ਜਿਨ੍ਹਾਂ ਨੇ ਇੱਥੇ ਜੰਗਲ ਦੇ ਵਿੱਚ ਮੰਗਲ ਲਾਏ ਹੋਏ ਨੇ ਤੇ ਮਹਾਰਾਜ ਦੇ ਸਿੱਖੀ ਸਿਦਕ ਦੇ ਵਿੱਚ ਪੂਰੇ ਗੁਰੂ ਦੇ ਪਿਆਰੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਰਗੋਬਿੰਦ ਪਾਤਸ਼ਾਹ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।